ਦੇ ਅੰਦਰ ਖੜੀ ਇਸ ਬਜ਼ੁਰਗ ਮਾਤਾ ਦੇ ਨਾਲ ਇਸ ਦੇ ਗੁਆਂਢੀ ਮੁੰਡੇ ਨੇ ਜੋ ਕਾਰਾ ਕੀਤਾ, ਉਹ ਸੀਨ ਦੇਖ ਅਤੇ ਉਸ ਦੇ ਬਾਰੇ ਸੁਣ ਕੇ ਤੁਸੀਂ ਵੀ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਗੁਆਂਢੀ ਮੁੰਡੇ ਨੇ ਆਪਣੀ ਦਾਦੀ ਦੇ ਉਮਰ ਦੀ ਬਜ਼ੁਰਗ ਮਾਤਾ ਦੀ ਵੀ ਲਿਹਾਜ਼ ਨਾ ਕੀਤੀ। ਦੇਖੋ ਕਿਵੇਂ ਗਲੀ ਦੇ ਵਿੱਚ ਖੜੀ ਮਾਤਾ ਦੇ ਨਾਲ ਸ਼ਰੇਆਮ ਹੀ ਕਾਰਾ ਕਰ ਗਿਆ, ਜਿਸ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪਹਿਲਾਂ ਦੇਖੋ ਇਹ ਪੂਰੀ ਵੀਡੀਓ, ਫਿਰ ਦੱਸਦੇ ਹਾਂ ਅੱਗੇ ਦੀ ਕਹਾਣੀ। ਮਾਮਲਾ jalandhar ਦੇ ਲਸੂੜੀ ਮੁਹੱਲੇ ਦਾ ਹੈ।
ਅੱਛਾ ਜੀ।
ਆਂਡੇ ਉਂਡੇ ਮਾਰੇ ਸੀਗੇ। ਮੈਂ ਉੱਥੇ ਏਦਾਂ ਗੁਆਂਢਣ ਨਾਲ ਲਾਪੇ ਕਹਿਣ, ਮੈਂ ਕਿਹਾ ਪ੍ਰਿਆ ਦੀ ਮੰਮੀ, ਮੈਂ ਕਿਹਾ ਸਮੈਲ ਆਉਂਦੀ ਆ ਵੀ ਆਪਾਂ ਗਲੀਆਂ ਸਾਫ਼ ਮੇਰੇ ਤੋਂ ਵੀ ਨਹੀਂ ਹੋਈ ਤਾਂ ਕਿਸੇ ਨਾਲ ਵੀ ਨਹੀਂ ਕੀਤੀ, ਆਪਾਂ ਆਪਣੇ ਬੂਹੇ ਸਵਾਰੀ ਗੱਲ ਕਰ।
ਇੱਧਰ ਦੇਖੋ।
ਆਹੀ ਗੱਲ ਕਹਿਣ ਦੀ ਜੇ ਢੇਰ ਆ ਮੇਰੀ ਜਨਾਨੀ ਤੇ ਭੌਂਕ ਕੁੱਤੀਆਂ ਤੇ ਭੌਂਕਣ ਲੱਗ ਪਈਆਂ।
ਆ ਸਾਹਮਣੇ ਦੇਖੋ।
ਚੁੱਕ ਕੇ ਬਾਲਟੀ ਮੇਰੇ ਤੇ ਪਾਣੀ ਦੀ ਮਾਰੀ। ਮੈਂ ਕਿਹਾ ਪੂਜਾ, ਮੈਂ ਤੇਰੀਆਂ ਮਾਵਾਂ ਵਰਗੀ ਆ। ਪੂਜਾ, ਮੈਂ ਤੇਰੀ ਮਾਵਾਂ ਵਰਗੀ ਆ, ਨਾ ਕਹਿ ਮੈਨੂੰ। ਦੂਜੀਆਂ ਦੋ ਆਈਆਂ, ਆਹ ਥੱਪੜ ਮਾਰ, ਆਹ ਥੱਪੜ ਮਾਰ, ਮੈਨੂੰ ਹੋਸ਼ ਕਰ ਦਿੱਤਾ। ਮੁੜ ਕੇ ਮੈਂ ਡਰਦੀ ਆਪਣੇ ਅੰਦਰ ਆ ਗਈ, ਗਲੀ ਚ ਆ ਗਈ। ਮੁੜ ਕੇ ਇਹਨਾਂ ਨਾਲ ਜਿਹੜਾ ਮੁੰਡਾ ਰੱਖਿਆ ਸੀ ਉਹ ਸੱਦ ਲਿਆ। ਉਹ ਨੱਠਾ ਆਉਂਦਾ, ਆ ਮੂਵੀ ਦੇਖੋ, ਉਹ ਨੱਠਾ ਆਉਂਦਾ, ਉਹਨੇ ਨੀ ਮੈਨੂੰ ਕੁਛ ਵੀ ਕਿਹਾ। ਆਹ ਥੱਪੜ ਮਾਰ, ਆਹ ਥੱਪੜ ਮਾਰ, ਇੱਟ ਮਾਰ, ਮਾਂਜਾ ਝਾੜੂ ਪਿਆ ਸੀ, ਝਾੜੂ ਮਾਰ।
ਨਹੀਂ।
ਕਿੰਨਾ ਕਿੰਨਾ ਵੱਲੋਂ ਤੁਹਾਨੂੰ ਕੁੱਟਿਆ ਗਿਆ ਜੀ?
ਮਨੀਸ਼ ਮੁੰਡੇ ਨਾਲ।
ਮਨੀਸ਼ ਕੌਣ ਹੈ ਜੀ?
ਤੇ ਪਹਿਲੇ ਜਿਹੜੀ ਕੁੱਟਮਾਰ ਜਿਹੜੀ ਕਹਿੰਦੇ ਮਹੱਲੇ ਵਾਲਿਆਂ ਨਾਲ ਹੋਈ, ਉਹਨਾਂ ਦਾ ਕੀ ਨਾਮ ਹੈ ਜਿਹੜੇ ਉਹਨਾਂ?
ਪੂਜਾ, ਹਾਂ, ਉਹ ਪੂਜਾ ਨਾ
ਜੋਤੀ, ਜੋਤੀ,
ਹਾਂਜੀ,
ਜੋਤੀ ਵੰਸ਼ਿਕਾ ਨੇ ਥੱਪੜ ਮਾਰੇ ਯਾਰ ਮੇਰੇ।
ਪੂਜਾ, ਵੰਸ਼ਿਕਾ।
ਆਹ ਲੈਂਚ ਪਾਇਆ ਅੱਖਾਂ ਚ ਦੋਵਾਂ ਦੇ ਲੈਂਚ ਪਾਏ।
ਇਹ ਅੱਖ ਤੇ ਕੀ ਮਾਰਿਆ ਤੁਹਾਡੇ ਅੱਖ ਤੇ ਨੀਲ ਜਿਹਾ ਪਿਆ ਹੋਇਆ ਵਾ।
ਇੱਥੇ ਜ਼ਿਆਦਾ।
ਨਾ ਤਾਂ ਸਿਰ ਤੇ ਮੇਰਾ ਪਿਓ ਆ, ਨਾ ਮੇਰਾ ਕੋਈ ਭਰਾ ਆ, ਅਸੀਂ ਦੋ ਭੈਣਾਂ ਹੀ ਆ, ਠੀਕ ਆ। ਮੈਂ ਆਪਣੀ ਮਾਂ ਨੂੰ ਮੈਂ ਆਪਣੇ ਕੋਲ ਰੱਖਿਆ ਹੋਇਆ ਆ। ਸਿਰਫ 3 ਮਹੀਨੇ ਤੋਂ ਮੈਨੂੰ ਆਪਣੇ ਸਹੁਰੇ ਘਰ ਜਾਣਾ ਪਿਆ, ਆਪਣੀ ਮੈਂ ਮਾਂ ਨੂੰ ਇਕੱਲੀ ਛੱਡ ਦਿੱਤਾ, ਠੀਕ ਆ। ਉਹਨੂੰ ਕਦੀ ਕੁਛ ਕਹਿੰਦੇ ਸੀ, ਕਦੀ ਕੁਛ ਕਹਿੰਦੇ ਸੀ, ਗਾਲੀ ਗਲੋਚ ਕਰਦੇ ਸੀਗੇ, ਠੀਕ ਆ। ਤੇ ਪ੍ਰੈਸ਼ ਮੋਨੂ ਆ, ਹਰਮਿੰਦਰ ਮੋਨੂ ਆ, ਠੀਕ ਆ।
ਕੌਣ ਕਰਦੇ ਜੀ?
ਉਹਦੀ ਵਾਈਫ ਆ ਅਮਨਦੀਪ, ਜੋਤੀ ਆ, ਪੂਜਾ ਆ, ਠੀਕ ਆ। ਉਹਦੀ ਕੁੜੀ ਵੰਸ਼ਿਕਾ ਆ ਜੋਤੀ ਦੀ, ਠੀਕ ਆ। ਇੱਕ ਇਹਨਾਂ ਨੇ ਮੁੰਡਾ ਰੱਖਿਆ ਆ ਘਰ, ਜਿਹੜਾ ਮੇਨ ਜਿੰਨਾ ਵੀ ਕੁੱਟਿਆ ਉਸ ਮੁੰਡੇ ਨੇ ਕੁੱਟਿਆ ਮੇਰੀ ਮਾਂ ਨੂੰ।
ਕਿਉਂ, ਕਾਰਨ ਕੀ ਰਿਹਾ ਕੁੱਟਣ ਦਾ?
ਕਾਰਨ ਇਹੀ ਆ ਬਸ ਕਿ ਉਹ ਗਲੀ 'ਚ ਬੈਠਦੇ ਸੀਗੇ ਮੇਰੇ ਮੰਮੀ, ਕਿਉਂਕਿ ਘਰ 'ਚ ਇਕੱਲੇ ਰਹਿੰਦੇ, ਇਕੱਲੇ ਰਹਿ ਰਹਿ ਕੇ ਉਹ ਬੋਰ ਹੁੰਦੇ ਸੀ, ਇਸ ਕਰਕੇ ਉਹਨਾਂ ਨੇ ਬਾਹਰ ਆਣ ਕੇ ਬੈਠ ਜਾਣਾ, ਠੀਕ ਆ। ਹੁਣ ਗਲੀ ਦੇ ਵਿੱਚ ਬੈਠਣ ਦਾ ਹੱਕ ਸਾਰਿਆਂ ਨੂੰ ਆ, ਜੇ ਇਹਨਾਂ ਨੂੰ ਆ ਤਾਂ ਉਹਨੂੰ ਵੀ ਆ, ਠੀਕ ਆ।
ਦੋਸਤੋ, ਤਸਵੀਰਾਂ ਜਿਹੜੀਆਂ ਤੁਹਾਨੂੰ ਡਿਵੀਜ਼ਨ 5 ਥਾਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਮਹਿਲਾ ਨਾਲ ਜਿਹੜੀ ਕੁੱਟਮਾਰ ਹੋਈ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹ ਸਿਰਫ ਬੈਠਣ ਦੇ ਚੱਕਰ 'ਚ ਸਿਰਫ ਇੱਥੋਂ ਗੱਲ ਹੋਈ ਆ ਕਿ ਹੋਲੀ ਦੇ ਟਾਈਮ ਤੋਂ ਬਾਅਦ ਜਿਹੜਾ ਆ ਨਾ ਉਹ ਆਂਡਿਆਂ ਦੇ ਜਿਹੜੇ ਸਿਲਕੇ ਪਏ ਹੋਏ ਸੀਗੇ, ਠੀਕ ਆ, ਉਹ ਮੇਰੇ ਮਾਤਾ ਜੀ ਨੇ ਇੰਨੀ ਗੱਲ ਹੀ ਕਹੀ ਕਿ ਸਮੈਲ ਆ ਰਹੀ ਆ, ਚਲੋ ਝਾੜੂ ਮੈਂ ਹੀ ਲਾ ਦਿੰਦੀ ਆ। ਇੰਨੀ ਗੱਲ ਕਹਿਣ ਤੇ ਹੀ ਉਹਨੂੰ ਹਨਾ ਜਿੱਦਾਂ ਫੜ ਲਿਆ, ਫਿਰ ਚਪੇੜਾਂ ਮਾਰੀਆਂ, ਠੀਕ ਆ, ਵੰਸ਼ਿਕਾ ਨੇ ਚਪੇੜਾਂ ਮਾਰੀਆਂ, ਜੋਤੀ ਨੇ ਮਾਰੀਆਂ ਚਪੇੜਾਂ, ਠੀਕ ਆ। ਫਿਰ ਮੋਨੂ ਨੇ ਅੰਦਰੋਂ ਵੜ ਕੇ ਵੀਡੀਓ ਸਾਰੀ, ਮੋਨੂ ਦੇ ਵੀ ਕੈਮਰੇ ਲੱਗੇ ਹੋਏ ਆ, ਮੇਰੇ ਘਰ ਵੀ ਕੈਮਰੇ ਲੱਗੇ ਹੋਏ ਆ, ਠੀਕ ਆ। ਮੋਨੂ ਨੇ ਸਾਰੀ ਅੰਦਰੋਂ ਵੀਡੀਓ ਬਣਾ ਕੇ ਇਹਨਾਂ ਨੂੰ ਸੈਂਡ ਕੀਤੀ, ਫਿਰ ਇਹਨਾਂ ਨੇ ਕੱਪੜੇ ਫੜ ਕੇ ਉਹ ਵੀਡੀਓ ਬਣਾਈ ਇਹਨਾਂ ਨੇ, ਠੀਕ ਆ।
ਜਿਹੜਾ ਇਹਨਾਂ ਨੇ ਮੁੰਡਾ ਰੱਖਿਆ ਹੋਇਆ ਹੈ, ਕੌਣ ਹੈ, ਕੌਣ ਆ ਉਹ?
ਪਤਾ ਨਹੀਂ ਇਹਨੂੰ ਕੌਣ ਆ ਮੁੰਡਾ, ਕਿਉਂਕਿ ਨਾ ਤਾਂ jalandhar ਦਾ ਨਾ punjab ਦਾ।
ਰੱਖਿਆ ਕਿਹਨੇ ਹੈ? ਰੱਖਿਆ ਕਿਹਨੇ ਹੈ ਜੀ?
ਰੱਖਿਆ ਜੋਤੀ ਨੇ ਆ ਮੁੰਡਾ, ਠੀਕ ਆ, ਡਰਾਈਵਰ ਮੁੰਡਾ ਉਹ ਜਿਨ੍ਹਾਂ ਨੇ
ਜਿਨ੍ਹਾਂ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਨਹੀਂ, ਜਿਹੜਾ ਮੁੰਡਾ ਕਰਦਾ ਕੀ ਹੈ ਉਹ ਵਾਲਾ?
ਕੱਪੜੇ ਕਿੰਨਾਂ ਦੇ ਪਾੜੇ ਆ ਜੀ?
ਆ ਡਰਾਈਵਰ ਆ, ਡਰਾਈਵਰੀ ਕਰਦਾ ਆ, ਠੀਕ ਆ,
ਅੱਜ ਸਾਹਮਣੇ ਆ ਜਾਓ ਮੈਡਮ, ਸਾਹਮਣੇ ਆ ਜਾਓ ਨਾ।
ਜੀ, ਕੱਪੜੇ ਕਿੰਨਾਂ ਦੇ ਪਾੜੇ ਆ ਜੀ?
ਡਰਾਈਵਰੀ ਕਰਦਾ ਆ ਉਹ।
ਕੱਪੜੇ ਕਿਹਨਾਂ ਦੇ ਪਾੜੇ ਆ ਜੀ?
ਮੇਰੀ ਮੰਮੀ ਤੇ, ਠੀਕ ਆ।
ਮੈਡਮ, ਤੁਸੀਂ ਕੀ ਲੱਗਦੇ ਇਹਨਾਂ ਦੇ?
ਹਾਂਜੀ, ਤੁਸੀਂ ਕੀ ਲੱਗਦੇ ਮੈਡਮ?
ਤੁਸੀਂ ਕੀ
ਭਾਜੀ, ਸਿਸਟਰ ਹੀ ਹੈ ਮੇਰੀ, ਸਮਝ ਲਓ।
ਹਾਂਜੀ, ਕੀ ਗੱਲਬਾਤ ਹੈ,
ਹਾਂਜੀ ਹਾਂਜੀ, ਹੋਇਆ ਕੀ ਸੀ ਦੱਸੋ।
ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਅੱਜ ਤੋਂ 3-4 ਸਾਲ ਪਹਿਲਾਂ ਮੇਰੀ ਵੀ ਇਹਨਾਂ ਦੇ ਨਾਲ ਲੜਾਈ ਹੋਈ ਸੀ, ਜਿਨ੍ਹਾਂ ਦੀ ਇਹਨਾਂ ਨਾਲ ਹੋਈ ਹੈ।
ਮਾਮਲਾ ਕੀ ਪੂਰਾ?
ਠੀਕ ਹੈ, ਇਹਨਾਂ ਦੀ ਆਦਤ ਹੈ ਕਿ 2-3 ਸਾਲਾਂ ਬਾਅਦ ਆਪਣਾ ਭਰਾ ਪੁੱਤਰ ਬਦਲ ਲੈਂਦੀ ਹੈ।
ਨਹੀਂ, ਇਹ ਲੱਗਦੇ ਕੀ ਇਹਨਾਂ ਦੇ?
ਕਿਹਨਾਂ ਦੇ?
ਇਹ ਹੈ ਕੌਣ ਹੈ ਜਿਹੜੇ ਜਿਨ੍ਹਾਂ ਨਾਲ ਕੁੱਟਮਾਰ ਹੋਈ ਹੈ, ਜਿਹੜੀ ਕਿ ਕੀਤੀ ਹੈ ਜਿਨ੍ਹਾਂ ਨੇ?
ਕੁਛ ਵੀ ਨਹੀਂ, ਸਾਡੀ ਗਲੀ 'ਚ ਹੀ ਰਹਿੰਦੇ, ਕਿਰਾਏ
ਕੁਛ ਵੀ ਨਹੀਂ, ਗਲੀ ਗਵਾਂਢ ਦੇ,
ਅੱਛਾ, ਗਲੀ 'ਚ ਰਹਿੰਦੇ ਹੈਗੇ ਆ।
ਤੇ ਰਹਿੰਦੇ ਆ ਜੀ।
ਗਲੀ ਗਵਾਂਢ ਦੇ ਆ।
ਹੂੰ।
ਠੀਕ ਹੈ, ਇਹਨਾਂ ਦੀ ਆਦਤ ਹੈ 3-4 ਸਾਲਾਂ ਬਾਅਦ ਆਪਣਾ ਭਰਾ ਬਦਲ ਲੈਂਦੀ ਆ, ਪੁੱਤਰ ਬਦਲ ਲੈਂਦੀ ਆ, ਜਿਹਦਾ ਕਮਾਈ ਖਾਣ ਦਾ ਸਾਧਨ ਬਣਾਏ ਦਾ ਆ। ਉਹ ਮੁੰਡਾ ਇਹਨਾਂ ਦਾ ਕੁਛ ਨਹੀਂ ਲੱਗਦਾ, ਐਵੇਂ ਘਰ 'ਚ ਹੀ ਰੱਖੇ ਦਾ, ਕੁੜੀ ਨੂੰ ਬਾਬਾ ਬਣਾ ਲਿਆ ਆ।
ਕੁਛ ਨਹੀਂ ਲੱਗਦਾ ਹੈਗਾ।
ਆਹ ਵੇਖੋ।
ਮਾਮਲਾ ਇਹ ਲਸੂੜੀ ਮਹੱਲੇ ਦਾ ਜੀ, ਦੋ ਲੇਡੀਜ਼ ਆਪਸ 'ਚ ਲੜਦੀਆਂ, ਅਲੱਗ ਅਲੱਗ ਇਹਨਾਂ ਦਾ ਘਰ ਆ ਤੇ ਆਪਸ 'ਚ ਲੋਹੜੀ ਇਹ ਹੋਲੀ ਤੋਂ ਲੈ ਕੇ ਉਹ ਗੰਦ ਗੁੰਦ ਜਿਹਾ ਇਹਨਾਂ ਦਾ ਪਿਆ ਸੀਗਾ, ਰੰਗ ਰੂੰਗ ਖਿਲ ਰਿਹਾ ਜੀ, ਉਹ ਲੈ ਕੇ ਦੋਨੇ ਤਰ੍ਹਾਂ ਆਪਸ 'ਚ ਲੜ ਪਈਆਂ ਜੀ।
ਸਰ, ਜਿਹੜੀ ਬਜ਼ੁਰਗ ਨਾਲ ਮਾਰਕੁੱਟ ਹੋਈ ਹੈ, ਕਿੰਨੀ ਕੁ ਏਜ ਹੈ ਉਹਨਾਂ ਦੀ ਤੇ ਕੀ ਕਾਰਵਾਈ ਹੁਣ ਪੁਲਿਸ ਕਰਦੀ ਨਜ਼ਰ ਆ ਰਹੀ ਹੈ?
ਉਹਨਾਂ ਦੀ ਤਾਂ ਜੀ 70 ਕੁ ਸਾਲ ਹੋਣੀ ਆ ਜੀ। ਬਸ ਆਹ ਦੋਨਾਂ ਦੀਆਂ ਗੱਲਾਂ ਬਾਤ ਸੁਣ ਲਈਆਂ ਆ। ਬਾਕੀ ਜਿੱਦਾਂ ਦੀ ਕਾਰਵਾਈ ਹੈ ਉਹ ਦੂਜੇ ਨੇ ਹਜੇ ਦੱਸਿਆ ਨਹੀਂ ਕੁਛ ਵੀ, ਜਿੱਦਾਂ ਹੀ ਦੱਸਦੇ ਆ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਸੀਸੀਟੀਵੀ ਕੈਮਰਾ ਵੀ ਜਿਹੜਾ ਸਾਹਮਣੇ ਆਇਆ, ਜਿਹੜਾ ਕੁੱਟਮਾਰ ਕਰ ਰਿਹਾ ਬਜ਼ੁਰਗ ਮਹਿਲਾ ਨਾਲ।
ਉਹ ਹਜੇ ਕਲੀਅਰ ਨਹੀਂ ਹੋਇਆ ਜੀ, ਸੀਸੀਟੀਵੀ ਕੈਮਰਾ ਹਜੇ ਪੂਰਾ ਕਲੀਅਰ ਨਹੀਂ ਹੋਇਆ। ਇਹਨਾਂ ਦੇ ਫੋਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਨਹੀਂ ਹਜੇ ਦਿਖਾਇਆ।
ਸਰ, ਦੇਖਣ ਨੂੰ ਮਿਲਦਾ ਪਿਆ ਇੱਕ ਲੇਡੀਜ਼ ਜੋ ਕਿ ਬਜ਼ੁਰਗ ਨੇ, ਉਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ ਕੁਝ ਵੇਖਿਆ ਹੋਵੇ ਤੁਸੀਂ?
ਉਹਦੀ ਕੁੱਟਮਾਰ ਤਾਂ ਹੋਈ ਆ, ਪਰ ਉਹਦੇ ਦੂਜੀ ਦੇ ਵੀ ਕੁੜੀ ਦੇ ਵੀ ਲੱਗੀਆਂ ਸੱਟਾਂ, ਉਹਦੀ ਜਾਂਚ ਹੋ ਰਹੀ ਵੀ ਕੁੱਟਿਆ ਕਿੰਨੇ ਆ।
ਜੀ, ਬੰਦੇ ਤੁਹਾਡੇ ਗ੍ਰਿਫਤ 'ਚ ਹੈ ਜਿਨ੍ਹਾਂ ਵੱਲੋਂ ਮਾਰਕੁੱਟ ਕੀਤੀ ਗਈ?
ਇਹ ਆਪਸ 'ਚ ਕਹਿੰਦੇ ਵੀ। ਹਾਂਜੀ ਹਾਂਜੀ, ਦੋਨੇ ਪਾਰਟੀਆਂ ਮੇਰੇ ਕੋਲ ਹੀ ਆ ਜੀ, ਦੋਨੇ ਪਾਰਟੀਆਂ ਬੈਠੀਆਂ ਮੇਰੇ ਕੋਲ।
ਠੀਕ ਹੈ
ਬਣਦੀ ਕਾਰਵਾਈ ਹੋ ਜੂਗੀ, ਜਿੱਦਾਂ ਦੀ ਜੇ ਤੇ ਦੋਸ਼ ਸਾਬਤ ਹੋ ਜੂਗਾ ਉਹਤੇ ਕਾਰਵਾਈ ਹੋ ਜੂਗੀ।
ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।